ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੁਰਾ ਤੋਂ ਦਿਖਾ ਰਹੇ ਹਾਂ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਪੀਲਾ ਪੰਜਾ ਚਲਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਤਾਂ ਨਸ਼ਾ ਤਸਕਰਾਂ ਵੱਲੋਂ ਜੋ ਨਾਜਾਇਜ਼ ਤੌਰ ਉੱਤੇ ਆਪਣੀ ਜਾਇਦਾਦਾਂ ਬਣਾਈਆਂ ਗਈਆਂ ਨੇ, ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਬੁਲਡੋਜ਼ਰ ਰਾਹੀਂ ਢਹਿ ਢੇਰੀ ਕਰ ਦਿੱਤਾ ਗਿਆ। ਤੁਸੀਂ ਇੱਕ ਤਸਵੀਰ ਉਹ ਵੀ ਦੇਖ ਰਹੇ ਹੋਵੋਗੇ ਜਿਸ ਦੇ ਵਿੱਚ ਹਜੇ ਇਹ ਮਕਾਨ ਬਣ ਕੇ ਤਿਆਰ ਹੀ ਹੋਇਆ ਹੈ, ਹਜੇ ਨਾ ਕੋਈ ਪੇਂਟ ਹੋਇਆ ਨਾ ਅਜੇ ਕੁਝ ਹੋਇਆ, ਪਰ ਇਸ ਤੋਂ ਪਹਿਲਾਂ ਹੀ ਬੁਲਡੋਜ਼ਰ ਇਸ ਉੱਤੇ ਫਿਰ ਚੁੱਕਿਆ। ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਇੱਕ ਮਕਾਨ ਵੀ ਬਣਾਇਆ ਜਾਵੇ ਤਾਂ ਲੱਖਾਂ ਰੁਪਇਆਂ ਦੀ ਲੋੜ ਪੈਂਦੀ ਹੈ, ਪਰ ਇਹ ਦੋ ਮੰਜ਼ਿਲਾ ਇਮਾਰਤ ਹੈ, ਕਹਿ ਸਕਦੇ ਹਾਂ ਕਿ ਇਸ ਅੰਦਰ ਕੰਮ ਵੀ ਚੱਲ ਰਿਹਾ ਹੋਵੇਗਾ। ਤਾਂ ਕਹਿ ਲਿਆ ਜਾਵੇ ਕਿ ਲੱਖਾਂ ਕਰੋੜਾਂ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਪੀਲਾ ਪੰਜਾ ਚੱਲ ਗਿਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜੋ ਨਾਜਾਇਜ਼ ਤੌਰ ਉੱਤੇ ਜਾਇਦਾਦਾਂ ਬਣਾਈਆਂ ਗਈਆਂ ਸੀ ਉਸ ਉੱਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਜੇ ਇਲਾਕਾ ਨਿਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਇਲਾਕੇ ਨਿਵਾਸੀਆਂ ਵੱਲੋਂ ਸਾਫ਼ ਤੌਰ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਹੁਣ ਤੱਕ ਨਸ਼ੇ ਦੇ ਕਾਰਨ ਪੰਜਾਹ ਤੋਂ ਵਧੇਰੇ ਮੌਤਾਂ ਹੋ ਚੁੱਕੀਆਂ ਨੇ। ਉਹ ਸ਼ੁਕਰਗੁਜ਼ਾਰ ਕਰਦੇ ਨੇ ਮਾਨ ਸਰਕਾਰ ਦਾ ਕਿ ਉਹਨਾਂ ਦੇ ਇਸ ਯਤਨ ਸਦਕਾ ਲਗਾਤਾਰ ਇਹ ਐਕਸ਼ਨ ਜਾਰੀ ਹੈ। ਲਗਾਤਾਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਭੱਜ ਰਹੇ ਨੇ ਅਤੇ ਜੋ ਨਸ਼ਾ ਵੇਚ ਰਹੀ ਹੈ ਉਸ ਉੱਤੇ ਵੀ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਇਲਾਕਾ ਨਿਵਾਸੀ ਕਾਫੀ ਜ਼ਿਆਦਾ ਖੁਸ਼ ਨੇ, ਉੱਥੇ ਦੂਜੇ ਪਾਸੇ ਨਸ਼ਾ ਤਸਕਰ ਜਿਨ੍ਹਾਂ ਵੱਲੋਂ ਕਾਲੀ ਕਮਾਈ ਕਰਕੇ ਐਡੀਆਂ ਐਡੀਆਂ ਇਮਾਰਤਾਂ ਖੜੀਆਂ ਕੀਤੀਆਂ ਗਈਆਂ ਨੇ, ਉਸ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਬੁਲਡੋਜ਼ਰ ਫਿਰਦਾ ਹੋਇਆ ਸਾਫ਼ ਨਜ਼ਰ ਆ ਰਿਹਾ। ਮੌਕੇ ਤੇ ਲੋਕ ਖੜੇ ਨੇ। ਦੱਸਿਆ ਜਾ ਰਿਹਾ ਕਿ ਜਿਸ ਘਰ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਜਾਰੀ ਹੈ, ਉਸ ਘਰ ਦੇ ਵਿੱਚ ਇੱਕ ਪਰਿਵਾਰ ਅਜਿਹਾ ਹੈ ਜਿੱਥੇ ਸਾਰਾ ਹੀ ਪਰਿਵਾਰ ਨਸ਼ਾ ਵੇਚਣ ਦਾ ਆਦੀ ਹੈ। ਕਈਆਂ ਤੇ ਪੰਜ, ਕਈਆਂ ਤੇ ਛੇ ਐਨਡੀਪੀਐਸ ਐਕਟ ਦੇ ਤਹਿਤ ਮਾਮਲੇ ਦਰਜ ਹੋਏ ਪਏ ਨੇ ਤੇ ਉਸ ਘਰ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਉਸ ਘਰ ਨੂੰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜੀ ਬੁਲਡੋਜ਼ਰ ਐਕਸ਼ਨ ਹੈ ਉਹ ਕੋਟਕਪੁਰਾ ਦੇ ਜਲਾਲਿਆਣਾ ਰੋਡ ਅਤੇ ਇੰਦਰਾ ਕਲੋਨੀ ਵਿਖੇ ਇਹ ਪੁਲਿਸ ਵੱਲੋਂ ਬੁਲਡੋਜ਼ਰ ਐਕਸ਼ਨ ਤਹਿਤ ਕਾਰਵਾਈ ਕੀਤੀ ਗਈ ਹੈ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਬੁਲਡੋਜ਼ਰ ਚਲਾਇਆ ਗਿਆ। ਤਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਜੜ ਤੋਂ ਖਤਮ ਕਰਨਾ, ਕਿਉਂਕਿ ਅੱਜ ਮਾਨ ਸਰਕਾਰ ਨੂੰ ਤਿੰਨ ਸਾਲ ਪੂਰੇ ਹੋ ਚੁੱਕੇ ਨੇ ਤੇ ਰੰਗਲਾ ਪੰਜਾਬ ਬਣਾਉਣ ਦਾ ਜੋ ਇਹ ਚੱਕਿਆ ਹੋਇਆ ਹੈ, ਉਸ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰਨ ਦੇ ਵਿੱਚ ਲੱਗੀ ਹੋਈ ਹੈ। ਤੇ ਉਸੇ ਤਹਿਤ ਜੋ ਨਸ਼ਾ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਜਿਹੜਾ ਨਸ਼ਾ ਕਰਕੇ ਬਦਨਾਮ ਹੋ ਰਿਹਾ, ਤੇ ਉਹ ਕਲੰਕ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੰਜਾਬ ਸਰਕਾਰ ਕੋਸ਼ਿਸ਼ਾਂ ਕਰ ਰਹੀਆਂ ਨੇ ਤੇ ਉਸੇ ਤਹਿਤ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਹਨਾਂ ਤਸਕਰਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ।
ਅੱਜ ਹੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਇਡੈਂਟੀਫਾਈ ਹੋਏ ਨੇ, ਜਿਹਦੇ ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ, ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁ- ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ ਨਸ਼ਾ ਤਸਕਰ ਹੈ, ਲੇਡੀ ਨਸ਼ਾ ਤਸਕਰ ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ ਅੱਠ ਪਰਚੇ ਨੇ ਔਰ ਇਸ ਇਸ ਲੇਡੀ ਲੱਜਾ ਤੇ ਪੰਜ ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ ਦੋ ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ, ਤੇ ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੇ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ ਚੌਦਾਂ ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ ਇੱਕ ਸੌ ਨੱਬੇ ਨਸ਼ਾ ਤਸਕਰ ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਅਹ ਹੁਣ ਤੋਂ ਇੱਕ ਹਫ਼ਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਅਹ, ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇਹ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਜੀ, ਬਿਲਕੁਲ ਚਲੇਗਾ ਜੀ, it it will continue.
ਇਹ ਕਾਰੇ ਆਗੇ ਵੀ ਚਲੇ ਗਿਆ ਜੀ? ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਆ ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ Knock News ਵੇਖ ਰਹੇ ਹੋ। ਤਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੁਰਾ ਤੋਂ ਦਿਖਾ ਰਹੇ ਹਾਂ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਪੀਲਾ ਪੰਜਾ ਚਲਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਤਾਂ ਨਸ਼ਾ ਤਸਕਰਾਂ ਵੱਲੋਂ ਜੋ ਨਾਜਾਇਜ਼ ਤੌਰ ਉੱਤੇ ਆਪਣੀ ਜਾਇਦਾਦਾਂ ਬਣਾਈਆਂ ਗਈਆਂ ਨੇ, ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਬੁਲਡੋਜ਼ਰ ਰਾਹੀਂ ਢਹਿ ਢੇਰੀ ਕਰ ਦਿੱਤਾ ਗਿਆ। ਤੁਸੀਂ ਇੱਕ ਤਸਵੀਰ ਉਹ ਵੀ ਦੇਖ ਰਹੇ ਹੋਵੋਗੇ ਜਿਸ ਦੇ ਵਿੱਚ ਹਜੇ ਇਹ ਮਕਾਨ ਬਣ ਕੇ ਤਿਆਰ ਹੀ ਹੋਇਆ ਹੈ, ਹਜੇ ਨਾ ਕੋਈ ਪੇਂਟ ਹੋਇਆ ਨਾ ਅਜੇ ਕੁਝ ਹੋਇਆ, ਪਰ ਇਸ ਤੋਂ ਪਹਿਲਾਂ ਹੀ ਬੁਲਡੋਜ਼ਰ ਇਸ ਉੱਤੇ ਫਿਰ ਚੁੱਕਿਆ। ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਇੱਕ ਮਕਾਨ ਵੀ ਬਣਾਇਆ ਜਾਵੇ ਤਾਂ ਲੱਖਾਂ ਰੁਪਇਆਂ ਦੀ ਲੋੜ ਪੈਂਦੀ ਹੈ, ਪਰ ਇਹ ਦੋ ਮੰਜ਼ਿਲਾ ਇਮਾਰਤ ਹੈ, ਕਹਿ ਸਕਦੇ ਹਾਂ ਕਿ ਇਸ ਅੰਦਰ ਕੰਮ ਵੀ ਚੱਲ ਰਿਹਾ ਹੋਵੇਗਾ। ਤਾਂ ਕਹਿ ਲਿਆ ਜਾਵੇ ਕਿ ਲੱਖਾਂ ਕਰੋੜਾਂ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਪੀਲਾ ਪੰਜਾ ਚੱਲ ਗਿਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜੋ ਨਾਜਾਇਜ਼ ਤੌਰ ਉੱਤੇ ਜਾਇਦਾਦਾਂ ਬਣਾਈਆਂ ਗਈਆਂ ਸੀ ਉਸ ਉੱਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਜੇ ਇਲਾਕਾ ਨਿਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਇਲਾਕੇ ਨਿਵਾਸੀਆਂ ਵੱਲੋਂ ਸਾਫ਼ ਤੌਰ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਹੁਣ ਤੱਕ ਨਸ਼ੇ ਦੇ ਕਾਰਨ ਪੰਜਾਹ ਤੋਂ ਵਧੇਰੇ ਮੌਤਾਂ ਹੋ ਚੁੱਕੀਆਂ ਨੇ। ਉਹ ਸ਼ੁਕਰਗੁਜ਼ਾਰ ਕਰਦੇ ਨੇ ਮਾਨ ਸਰਕਾਰ ਦਾ ਕਿ ਉਹਨਾਂ ਦੇ ਇਸ ਯਤਨ ਸਦਕਾ ਲਗਾਤਾਰ ਇਹ ਐਕਸ਼ਨ ਜਾਰੀ ਹੈ। ਲਗਾਤਾਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਭੱਜ ਰਹੇ ਨੇ ਅਤੇ ਜੋ ਨਸ਼ਾ ਵੇਚ ਰਹੀ ਹੈ ਉਸ ਉੱਤੇ ਵੀ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਇਲਾਕਾ ਨਿਵਾਸੀ ਕਾਫੀ ਜ਼ਿਆਦਾ ਖੁਸ਼ ਨੇ, ਉੱਥੇ ਦੂਜੇ ਪਾਸੇ ਨਸ਼ਾ ਤਸਕਰ ਜਿਨ੍ਹਾਂ ਵੱਲੋਂ ਕਾਲੀ ਕਮਾਈ ਕਰਕੇ ਐਡੀਆਂ ਐਡੀਆਂ ਇਮਾਰਤਾਂ ਖੜੀਆਂ ਕੀਤੀਆਂ ਗਈਆਂ ਨੇ, ਉਸ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਬੁਲਡੋਜ਼ਰ ਫਿਰਦਾ ਹੋਇਆ ਸਾਫ਼ ਨਜ਼ਰ ਆ ਰਿਹਾ। ਮੌਕੇ ਤੇ ਲੋਕ ਖੜੇ ਨੇ। ਦੱਸਿਆ ਜਾ ਰਿਹਾ ਕਿ ਜਿਸ ਘਰ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਜਾਰੀ ਹੈ, ਉਸ ਘਰ ਦੇ ਵਿੱਚ ਇੱਕ ਪਰਿਵਾਰ ਅਜਿਹਾ ਹੈ ਜਿੱਥੇ ਸਾਰਾ ਹੀ ਪਰਿਵਾਰ ਨਸ਼ਾ ਵੇਚਣ ਦਾ ਆਦੀ ਹੈ। ਕਈਆਂ ਤੇ ਪੰਜ, ਕਈਆਂ ਤੇ ਛੇ ਐਨਡੀਪੀਐਸ ਐਕਟ ਦੇ ਤਹਿਤ ਮਾਮਲੇ ਦਰਜ ਹੋਏ ਪਏ ਨੇ ਤੇ ਉਸ ਘਰ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਉਸ ਘਰ ਨੂੰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜੀ ਬੁਲਡੋਜ਼ਰ ਐਕਸ਼ਨ ਹੈ ਉਹ ਕੋਟਕਪੂਰਾ ਦੇ ਜਲਾਲਿਆਨਾ ਰੋਡ ਅਤੇ ਇੰਦਰਾ ਕਲੋਨੀ ਵਿਖੇ ਇਹ ਪੁਲਿਸ ਵੱਲੋਂ ਬੁਲਡੋਜ਼ਰ ਐਕਸ਼ਨ ਤਹਿਤ ਕਾਰਵਾਈ ਕੀਤੀ ਗਈ ਹੈ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਬੁਲਡੋਜ਼ਰ ਚਲਾਇਆ ਗਿਆ। ਤਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਜੜ ਤੋਂ ਖਤਮ ਕਰਨਾ, ਕਿਉਂਕਿ ਅੱਜ ਮਾਨ ਸਰਕਾਰ ਨੂੰ ਤਿੰਨ ਸਾਲ ਪੂਰੇ ਹੋ ਚੁੱਕੇ ਨੇ ਤੇ ਰੰਗਲਾ ਪੰਜਾਬ ਬਣਾਉਣ ਦਾ ਜੋ ਇਹ ਚੱਕਿਆ ਹੋਇਆ ਹੈ ਉਸ ਨੂੰ ਪੂਰਾ ਕਰਨ ਦੇ ਲਈ ਤੇ ਦਿਨ ਰਾਤ ਇੱਕ ਕਰਨ ਦੇ ਵਿੱਚ ਲੱਗੀ ਹੋਈ ਹੈ। ਤੇ ਉਸੇ ਤਹਿਤ ਜੋ ਨਸ਼ਾ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਜਿਹੜਾ ਨਸ਼ਾ ਕਰਕੇ ਬਦਨਾਮ ਹੋ ਰਿਹਾ, ਤੇ ਉਹ ਕਲੰਕ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੰਜਾਬ ਸਰਕਾਰ ਕੋਸ਼ਿਸ਼ਾਂ ਕਰ ਰਹੀਆਂ ਨੇ ਤੇ ਉਸੇ ਤਹਿਤ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਹਨਾਂ ਤਸਕਰਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ।
ਅੱਜ ਹੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਇਡੈਂਟੀਫਾਈ ਹੋਏ ਨੇ, ਜਿਹਦੇ ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ। ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁ- ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ ਨਸ਼ਾ ਤਸਕਰ ਹੈ, ਲੇਡੀ ਨਸ਼ਾ ਤਸਕਰ ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ ਅੱਠ ਪਰਚੇ ਨੇ ਔਰ ਇਸ ਇਸ ਲੇਡੀ ਲੱਜਾ ਤੇ ਪੰਜ ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ ਦੋ ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ, ਤੇ ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੇ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ ਚੌਦਾਂ ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ ਇੱਕ ਸੌ ਨੱਬੇ ਨਸ਼ਾ ਤਸਕਰ ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਅਹ ਹੁਣ ਤੋਂ ਇੱਕ ਹਫਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਅਹ, ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇਹ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਕਰੀਏ।
ਇਹ ਕਾਰੇ ਆਗੇ ਵੀ ਚਲੇ ਗਏ ਜੀ?
ਜੀ, ਬਿਲਕੁਲ ਚਲੇਗਾ ਜੀ, it will continue.
ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਆ ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ Knock News ਵੇਖ ਰਹੇ ਹੋ। ਤਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੁਰਾ ਤੋਂ ਦਿਖਾ ਰਹੇ ਹਾਂ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਪੀਲਾ ਪੰਜਾ ਚਲਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਤਾਂ ਨਸ਼ਾ ਤਸਕਰਾਂ ਵੱਲੋਂ ਜੋ ਨਾਜਾਇਜ਼ ਤੌਰ ਉੱਤੇ ਆਪਣੀ ਜਾਇਦਾਦਾਂ ਬਣਾਈਆਂ ਗਈਆਂ ਨੇ, ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਬੁਲਡੋਜ਼ਰ ਰਾਹੀਂ ਢਹਿ ਢੇਰੀ ਕਰ ਦਿੱਤਾ ਗਿਆ। ਤੁਸੀਂ ਇੱਕ ਤਸਵੀਰ ਉਹ ਵੀ ਦੇਖ ਰਹੇ ਹੋਵੋਗੇ ਜਿਸ ਦੇ ਵਿੱਚ ਹਜੇ ਇਹ ਮਕਾਨ ਬਣ ਕੇ ਤਿਆਰ ਹੀ ਹੋਇਆ ਹੈ, ਹਜੇ ਨਾ ਕੋਈ ਪੇਂਟ ਹੋਇਆ ਨਾ ਅਜੇ ਕੁਝ ਹੋਇਆ, ਪਰ ਇਸ ਤੋਂ ਪਹਿਲਾਂ ਹੀ ਬੁਲਡੋਜ਼ਰ ਇਸ ਉੱਤੇ ਫਿਰ ਚੁੱਕਿਆ। ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਇੱਕ ਮਕਾਨ ਵੀ ਬਣਾਇਆ ਜਾਵੇ ਤਾਂ ਲੱਖਾਂ ਰੁਪਇਆਂ ਦੀ ਲੋੜ ਪੈਂਦੀ ਹੈ, ਪਰ ਇਹ ਦੋ ਮੰਜ਼ਿਲਾ ਇਮਾਰਤ ਹੈ, ਕਹਿ ਸਕਦੇ ਹਾਂ ਕਿ ਇਸ ਅੰਦਰ ਕੰਮ ਵੀ ਚੱਲ ਰਿਹਾ ਹੋਵੇਗਾ। ਤਾਂ ਕਹਿ ਲਿਆ ਜਾਵੇ ਕਿ ਲੱਖਾਂ ਕਰੋੜਾਂ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਪੀਲਾ ਪੰਜਾ ਚੱਲ ਗਿਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜੋ ਨਾਜਾਇਜ਼ ਤੌਰ ਉੱਤੇ ਜਾਇਦਾਦਾਂ ਬਣਾਈਆਂ ਗਈਆਂ ਸੀ ਉਸ ਉੱਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਜੇ ਇਲਾਕਾ ਨਿਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਇਲਾਕੇ ਨਿਵਾਸੀਆਂ ਵੱਲੋਂ ਸਾਫ਼ ਤੌਰ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਹੁਣ ਤੱਕ ਨਸ਼ੇ ਦੇ ਕਾਰਨ ਪੰਜਾਹ ਤੋਂ ਵਧੇਰੇ ਮੌਤਾਂ ਹੋ ਚੁੱਕੀਆਂ ਨੇ। ਉਹ ਸ਼ੁਕਰਗੁਜ਼ਾਰ ਕਰਦੇ ਨੇ ਮਾਨ ਸਰਕਾਰ ਦਾ ਕਿ ਉਹਨਾਂ ਦੇ ਇਸ ਯਤਨ ਸਦਕਾ ਲਗਾਤਾਰ ਇਹ ਐਕਸ਼ਨ ਜਾਰੀ ਹੈ। ਲਗਾਤਾਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਭੱਜ ਰਹੇ ਨੇ ਅਤੇ ਜੋ ਨਸ਼ਾ ਵੇਚ ਰਹੀ ਹੈ ਉਸ ਉੱਤੇ ਵੀ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਇਲਾਕਾ ਨਿਵਾਸੀ ਕਾਫੀ ਜ਼ਿਆਦਾ ਖੁਸ਼ ਨੇ, ਉੱਥੇ ਦੂਜੇ ਪਾਸੇ ਨਸ਼ਾ ਤਸਕਰ ਜਿਨ੍ਹਾਂ ਵੱਲੋਂ ਕਾਲੀ ਕਮਾਈ ਕਰਕੇ ਐਡੀਆਂ ਐਡੀਆਂ ਇਮਾਰਤਾਂ ਖੜੀਆਂ ਕੀਤੀਆਂ ਗਈਆਂ ਨੇ, ਉਸ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਬੁਲਡੋਜ਼ਰ ਫਿਰਦਾ ਹੋਇਆ ਸਾਫ਼ ਨਜ਼ਰ ਆ ਰਿਹਾ। ਮੌਕੇ ਤੇ ਲੋਕ ਖੜੇ ਨੇ। ਦੱਸਿਆ ਜਾ ਰਿਹਾ ਕਿ ਜਿਸ ਘਰ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਜਾਰੀ ਹੈ, ਉਸ ਘਰ ਦੇ ਵਿੱਚ ਇੱਕ ਪਰਿਵਾਰ ਅਜਿਹਾ ਹੈ ਜਿੱਥੇ ਸਾਰਾ ਹੀ ਪਰਿਵਾਰ ਨਸ਼ਾ ਵੇਚਣ ਦਾ ਆਦੀ ਹੈ। ਕਈਆਂ ਤੇ ਪੰਜ, ਕਈਆਂ ਤੇ ਛੇ ਐਨਡੀਪੀਐਸ ਐਕਟ ਦੇ ਤਹਿਤ ਮਾਮਲੇ ਦਰਜ ਹੋਏ ਪਏ ਨੇ ਤੇ ਉਸ ਘਰ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਉਸ ਘਰ ਨੂੰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜੀ ਬੁਲਡੋਜ਼ਰ ਐਕਸ਼ਨ ਹੈ ਉਹ ਕੋਟਕਪੂਰਾ ਦੇ ਜਲਾਲਿਆਨਾ ਰੋਡ ਅਤੇ ਇੰਦਰਾ ਕਲੋਨੀ ਵਿਖੇ ਇਹ ਪੁਲਿਸ ਵੱਲੋਂ ਬੁਲਡੋਜ਼ਰ ਐਕਸ਼ਨ ਤਹਿਤ ਕਾਰਵਾਈ ਕੀਤੀ ਗਈ ਹੈ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਬੁਲਡੋਜ਼ਰ ਚਲਾਇਆ ਗਿਆ। ਤਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਜੜ ਤੋਂ ਖਤਮ ਕਰਨਾ, ਕਿਉਂਕਿ ਅੱਜ ਮਾਨ ਸਰਕਾਰ ਨੂੰ ਤਿੰਨ ਸਾਲ ਪੂਰੇ ਹੋ ਚੁੱਕੇ ਨੇ ਤੇ ਰੰਗਲਾ ਪੰਜਾਬ ਬਣਾਉਣ ਦਾ ਜੋ ਇਹ ਚੱਕਿਆ ਹੋਇਆ ਹੈ, ਉਸ ਨੂੰ ਪੂਰਾ ਕਰਨ ਦੇ ਲਈ ਤੇ ਦਿਨ ਰਾਤ ਇੱਕ ਕਰਨ ਦੇ ਵਿੱਚ ਲੱਗੀ ਹੋਈ ਹੈ। ਤੇ ਉਸੇ ਤਹਿਤ ਜੋ ਨਸ਼ਾ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਜਿਹੜਾ ਨਸ਼ਾ ਕਰਕੇ ਬਦਨਾਮ ਹੋ ਰਿਹਾ, ਤੇ ਉਹ ਕਲੰਕ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੰਜਾਬ ਸਰਕਾਰ ਕੋਸ਼ਿਸ਼ਾਂ ਕਰ ਰਹੀਆਂ ਨੇ ਤੇ ਉਸੇ ਤਹਿਤ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਹਨਾਂ ਤਸਕਰਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ।
ਅੱਜ ਹੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਇਡੈਂਟੀਫਾਈ ਹੋਏ ਨੇ, ਜਿਹਦੇ 'ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ, ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁ- ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ ਨਸ਼ਾ ਤਸਕਰ ਹੈ, ਲੇਡੀ ਨਸ਼ਾ ਤਸਕਰ ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ, ਟੋਟਲ ਅੱਠ ਪਰਚੇ ਨੇ। ਔਰ ਇਸ ਇਸ ਲੇਡੀ ਲੱਜਾ ਦੇ ਪੰਜ ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ ਦੋ ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ, ਤੇ ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੇ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ ਚੌਦਾਂ ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ ਇੱਕ ਸੌ ਨੱਬੇ ਨਸ਼ਾ ਤਸਕਰ ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਅਹ ਹੁਣ ਤੋਂ ਇੱਕ ਹਫ਼ਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਅਹ, ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇੱਕ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਜੀ, ਬਿਲਕੁਲ ਚਲੇਗਾ ਜੀ, it it will continue.
ਇਹ ਕਾਰੇ ਆਗੇ ਵੀ ਚਲੇ ਗਏ ਜੀ? ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਆ ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ Knock News ਵੇਖ ਰਹੇ ਹੋ। ਤਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੁਰਾ ਤੋਂ ਦਿਖਾ ਰਹੇ ਹਾਂ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਪੀਲਾ ਪੰਜਾ ਚਲਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਤਾਂ ਨਸ਼ਾ ਤਸਕਰਾਂ ਵੱਲੋਂ ਜੋ ਨਾਜਾਇਜ਼ ਤੌਰ ਉੱਤੇ ਆਪਣੀ ਜਾਇਦਾਦਾਂ ਬਣਾਈਆਂ ਗਈਆਂ ਨੇ, ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਬੁਲਡੋਜ਼ਰ ਰਾਹੀਂ ਢਹਿ ਢੇਰੀ ਕਰ ਦਿੱਤਾ ਗਿਆ। ਤੁਸੀਂ ਇੱਕ ਤਸਵੀਰ ਉਹ ਵੀ ਦੇਖ ਰਹੇ ਹੋਵੋਗੇ ਜਿਸ ਦੇ ਵਿੱਚ ਹਜੇ ਇਹ ਮਕਾਨ ਬਣ ਕੇ ਤਿਆਰ ਹੀ ਹੋਇਆ ਹੈ, ਹਜੇ ਨਾ ਕੋਈ ਪੇਂਟ ਹੋਇਆ ਨਾ ਅਜੇ ਕੁਝ ਹੋਇਆ, ਪਰ ਇਸ ਤੋਂ ਪਹਿਲਾਂ ਹੀ ਬੁਲਡੋਜ਼ਰ ਇਸ ਉੱਤੇ ਫਿਰ ਚੁੱਕਿਆ। ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਇੱਕ ਮਕਾਨ ਵੀ ਬਣਾਇਆ ਜਾਵੇ ਤਾਂ ਲੱਖਾਂ ਰੁਪਇਆਂ ਦੀ ਲੋੜ ਪੈਂਦੀ ਹੈ, ਪਰ ਇਹ ਦੋ ਮੰਜ਼ਿਲਾ ਇਮਾਰਤ ਹੈ, ਕਹਿ ਸਕਦੇ ਹਾਂ ਕਿ ਇਸ ਅੰਦਰ ਕੰਮ ਵੀ ਚੱਲ ਰਿਹਾ ਹੋਵੇਗਾ। ਤਾਂ ਕਹਿ ਲਿਆ ਜਾਵੇ ਕਿ ਲੱਖਾਂ ਕਰੋੜਾਂ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਪੀਲਾ ਪੰਜਾ ਚੱਲ ਗਿਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜੋ ਨਾਜਾਇਜ਼ ਤੌਰ ਉੱਤੇ ਜਾਇਦਾਦਾਂ ਬਣਾਈਆਂ ਗਈਆਂ ਸੀ ਉਸ ਉੱਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਜੇ ਇਲਾਕਾ ਨਿਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਇਲਾਕੇ ਨਿਵਾਸੀਆਂ ਵੱਲੋਂ ਸਾਫ਼ ਤੌਰ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਹੁਣ ਤੱਕ ਨਸ਼ੇ ਦੇ ਕਾਰਨ ਪੰਜਾਹ ਤੋਂ ਵਧੇਰੇ ਮੌਤਾਂ ਹੋ ਚੁੱਕੀਆਂ ਨੇ। ਉਹ ਸ਼ੁਕਰਗੁਜ਼ਾਰ ਕਰਦੇ ਨੇ ਮਾਨ ਸਰਕਾਰ ਦਾ ਕਿ ਉਹਨਾਂ ਦੇ ਇਸ ਯਤਨ ਸਦਕਾ ਲਗਾਤਾਰ ਇਹ ਐਕਸ਼ਨ ਜਾਰੀ ਹੈ। ਲਗਾਤਾਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਭੱਜ ਰਹੇ ਨੇ ਅਤੇ ਜੋ ਨਸ਼ਾ ਵੇਚ ਰਹੀ ਹੈ ਉਸ ਉੱਤੇ ਵੀ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਇਲਾਕਾ ਨਿਵਾਸੀ ਕਾਫੀ ਜ਼ਿਆਦਾ ਖੁਸ਼ ਨੇ, ਉੱਥੇ ਦੂਜੇ ਪਾਸੇ ਨਸ਼ਾ ਤਸਕਰ ਜਿਨ੍ਹਾਂ ਵੱਲੋਂ ਕਾਲੀ ਕਮਾਈ ਕਰਕੇ ਏਡੀਆਂ ਏਡੀਆਂ ਇਮਾਰਤਾਂ ਖੜੀਆਂ ਕੀਤੀਆਂ ਗਈਆਂ ਨੇ, ਉਸ ਉੱਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਬੁਲਡੋਜ਼ਰ ਫਿਰਦਾ ਹੋਇਆ ਸਾਫ਼ ਨਜ਼ਰ ਆ ਰਿਹਾ। ਮੌਕੇ ਤੇ ਲੋਕ ਖੜੇ ਨੇ। ਦੱਸਿਆ ਜਾ ਰਿਹਾ ਕਿ ਜਿਸ ਘਰ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਜਾਰੀ ਹੈ, ਉਸ ਘਰ ਦੇ ਵਿੱਚ ਇੱਕ ਪਰਿਵਾਰ ਅਜਿਹਾ ਹੈ ਜਿੱਥੇ ਸਾਰਾ ਹੀ ਪਰਿਵਾਰ ਨਸ਼ਾ ਵੇਚਣ ਦਾ ਆਦੀ ਹੈ। ਕਈਆਂ ਤੇ ਪੰਜ, ਕਈਆਂ ਤੇ ਛੇ ਐਨਡੀਪੀਐਸ ਐਕਟ ਦੇ ਤਹਿਤ ਮਾਮਲੇ ਦਰਜ ਹੋਏ ਪਏ ਨੇ ਤੇ ਉਸ ਘਰ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਉਸ ਘਰ ਨੂੰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜੀ ਬੁਲਡੋਜ਼ਰ ਐਕਸ਼ਨ ਹੈ ਉਹ ਕੋਟਕਪੂਰਾ ਦੇ ਜਲਾਲਿਆਨਾ ਰੋਡ ਅਤੇ ਇੰਦਰਾ ਕਲੋਨੀ ਵਿਖੇ ਇਹ ਪੁਲਿਸ ਵੱਲੋਂ ਬੁਲਡੋਜ਼ਰ ਐਕਸ਼ਨ ਤਹਿਤ ਕਾਰਵਾਈ ਕੀਤੀ ਗਈ ਹੈ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਬੁਲਡੋਜ਼ਰ ਚਲਾਇਆ ਗਿਆ। ਤਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਜੜ ਤੋਂ ਖਤਮ ਕਰਨਾ, ਕਿਉਂਕਿ ਅੱਜ ਮਾਨ ਸਰਕਾਰ ਨੂੰ ਤਿੰਨ ਸਾਲ ਪੂਰੇ ਹੋ ਚੁੱਕੇ ਨੇ ਤੇ ਰੰਗਲਾ ਪੰਜਾਬ ਬਣਾਉਣ ਦਾ ਜੋ ਇਹ ਚੱਕਿਆ ਹੋਇਆ ਹੈ, ਉਸ ਨੂੰ ਪੂਰਾ ਕਰਨ ਦੇ ਲਈ ਤੇ ਦਿਨ ਰਾਤ ਇੱਕ ਕਰਨ ਦੇ ਵਿੱਚ ਲੱਗੀ ਹੋਈ ਹੈ। ਤੇ ਉਸੇ ਤਹਿਤ ਜੋ ਨਸ਼ਾ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਜਿਹੜਾ ਨਸ਼ਾ ਕਰਕੇ ਬਦਨਾਮ ਹੋ ਰਿਹਾ, ਤੇ ਉਹ ਕਲੰਕ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੰਜਾਬ ਸਰਕਾਰ ਕੋਸ਼ਿਸ਼ਾਂ ਕਰ ਰਹੀਆਂ ਨੇ ਤੇ ਉਸੇ ਤਹਿਤ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਹਨਾਂ ਤਸਕਰਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ।
ਅੱਜ ਹੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਇਡੈਂਟੀਫਾਈ ਹੋਏ ਨੇ, ਜਿਹਦੇ 'ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ। ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁ- ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ ਨਸ਼ਾ ਤਸਕਰ ਹੈ, ਲੇਡੀ ਨਸ਼ਾ ਤਸਕਰ ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ ਅੱਠ ਪਰਚੇ ਨੇ ਔਰ ਇਸ ਇਸ ਲੇਡੀ ਲੱਜਾ ਤੇ ਪੰਜ ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ ਦੋ ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ, ਤੇ ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੇ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ ਚੌਦਾਂ ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ ਇੱਕ ਸੌ ਨੱਬੇ ਨਸ਼ਾ ਤਸਕਰ ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਅਹ ਹੁਣ ਤੋਂ ਇੱਕ ਹਫਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਅਹ, ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇਹ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਜੀ, ਬਿਲਕੁਲ ਚਲੇਗਾ ਜੀ, it it will continue.
ਇਹ ਕਾਰੇ ਆਗੇ ਵੀ ਚਲੇ ਗਿਆ ਜੀ? ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਆ ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ Knock News ਵੇਖ ਰਹੇ ਹੋ। ਤਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਉੱਥੇ ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੁਰਾ ਤੋਂ ਦਿਖਾ ਰਹੇ ਹਾਂ, ਜਿੱਥੇ ਪੰਜ ਘਰਾਂ ਦੇ ਵਿੱਚ ਇਹ ਪੀਲਾ ਪੰਜਾ ਚਲਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਬੁਲਡੋਜ਼ਰ।